ਵਾਹ ਦੋਸਤੋ, ਸਿਆਲ ਦਾ ਮੌਸਮ ਅਤੇ ਵਿਆਹਾਂ ਦਾ ਸੀਜ਼ਨ, ਕਿੱਡਾ ਸੁਹਾਣਾ ਮੌਸਮ, ਜਿਹੜਾ ਕਿ ਲੋਕਾਂ ਦਾ ਨਵਾਂ ਨਵਾਂ ਵਿਆਹ ਹੋਇਆ, ਉਹਨਾਂ ਵਾਸਤੇ ਇੱਕ ਮੈਂ ਬਹੁਤ ਹੀ ਧਾਕੜ ਨੁਸਖਾ ਤਿਆਰ ਕੀਤਾ ਵਾ, ਜਿਹੜਾ ਕਿ ਸਾਰਾ ਸਿਆਲ ਤੁਸੀਂ ਆਪਣੇ ਜੀਵਨ ਸਾਥੀ ਦੇ ਨਾਲ ਆਨੰਦ ਵਿੱਚ ਬਤੀਤ ਕਰੋਗੇ। ਪਹਿਲਾਂ ਤੇ ਮੇਰੀ ਉਹ ਵੀਰਾਂ ਨੂੰ ਬਹੁਤ ਬਹੁਤ ਵਧਾਈ ਜਿਨ੍ਹਾਂ ਵੀਰਾਂ ਦਾ ਨਵਾਂ ਨਵਾਂ ਵਿਆਹ ਹੋਇਆ। ਕਿਉਂ? ਕਿਉਂਕਿ ਉਹਨਾਂ ਵਾਸਤੇ ਮੈਂ ਇੱਕ ਇਹੋ ਜਿਹੀ ਚੀਜ਼ ਤਿਆਰ ਕੀਤੀ ਆ ਜਿਹਦੇ ਨਾਲ ਕਿ ਉਹ ਆਪਣੇ ਜੀਵਨ ਸਾਥੀ ਦੇ ਨਾਲ ਇੱਕ ਇਹੋ ਜਿਹਾ ਸਿਆਲ ਬਤੀਤ ਕਰਨਗੇ ਕਿ ਉਹਨਾਂ ਵਾਸਤੇ ਉਹ ਸਿਆਲ ਯਾਦਗਾਰ ਸਿਆਲ ਰਹਿ ਜਾਏਗਾ। ਅੱਜ ਜਿਹੜਾ ਮੈਂ ਨੁਸਖਾ ਤੁਹਾਨੂੰ ਦੱਸਣ ਜਾ ਰਿਹਾ, ਉਹ ਇੰਨਾ ਆਨੰਦਮਈ ਆ ਕਿ ਜੇ ਉਹ ਤੁਸੀਂ ਇਸਤੇਮਾਲ ਕਰੋਗੇ ਤੇ ਤੁਸੀਂ ਸਾਰਾ ਸਿਆਲ ਆਨੰਦ ਵਿੱਚ ਹੀ ਰਹੋਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਸਾਡੀ ਕਲੀਨਿਕ ਆ ਦਬੁਰਜੀ ਬਾਈਪਾਸ, ਜਲੰਧਰ GT road, near golden gate, Amritsar. ਕਿਸੇ ਵੀ ਵੀਰ ਨੇ ਦਵਾਈ ਲਿਜਾਣੀ ਹੋਵੇ, ਸਾਡੇ ਕੋਲ ਹਰ ਐਤਵਾਰ ਦੇ ਐਤਵਾਰ 10 ਤੋਂ 5 ਆ ਕੇ ਉੱਥੇ ਦਵਾਈ ਲਿਜਾ ਸਕਦਾ। ਸਾਡੇ ਕੋਲ ਹਰ ਕਿਸਮ ਦੀ ਦਵਾਈ ਮਿਲਦੀ ਆ। ਕੋਈ ਵੀ ਦਵਾਈ ਲੈਣੀ ਹੋਵੇ, ਸਾਡੇ ਕੋਲ 10 ਤੋਂ 5 ਉੱਥੇ ਆ ਕੇ ਦਵਾਈ ਲਿਜਾ ਸਕਦਾ। ਅੱਜ ਦਾ ਨੁਸਖਾ ਮੇਰਾ ਇਸ ਤਰੀਕੇ ਦੇ ਨਾਲ ਆ, ਕਮਾਲ ਦਾ ਨੁਸਖਾ ਵਾ। ਦੇਖੋ, ਸਭ ਤੋਂ ਪਹਿਲਾਂ ਅਸੀਂ ਲੈਣਾ ਵਾ ਸੋਨਾ ਭਸਮ, ਇਹ ਲੈਣਾ ਸੀ 1 ਗ੍ਰਾਮ, ਕੇਸਰ 1 ਗ੍ਰਾਮ, ਜਾਫਲ ਲੈਣੇ ਆ 25 ਗ੍ਰਾਮ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਣੀਆਂ ਥੱਲੇ, ਉਹ 25-25 ਗ੍ਰਾਮ ਲੈਣੀਆਂ। ਜਾਫਲ, ਸਤਾਵਰ, ਬੋਫਲੀ, ਅਕਰਕਰਾ, ਅਸ਼ਵਗੰਧਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੈਣੀਆਂ, ਇਹ 25-25 ਗ੍ਰਾਮ ਲੈਣੀਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੀਹ ਕੇ ਇਹਦਾ ਪਾਊਡਰ ਬਣਾ ਲੈਣਾ ਤੇ ਇੱਕ ਚਮਚਾ ਰੋਜ਼ ਦੁੱਧ ਦੇ ਨਾਲ ਲੈਣਾ ਤੇ ਤੁਹਾਡਾ ਸਾਰਾ ਸਿਆਲ ਆਨੰਦ ਦੇ ਵਿੱਚ ਬਤੀਤ ਹੋਏਗਾ ਅਤੇ ਤੁਸੀਂ ਵੀ ਖੁਸ਼, ਤੁਹਾਡਾ ਜੀਵਨ ਸਾਥੀ ਵੀ ਖੁਸ਼ ਤੇ ਜਿਹੜਾ ਤੁਹਾਡਾ ਸਿਆਲ ਆ, ਉਹ ਇੱਕ ਯਾਦਗਾਰ ਸਿਆਲ ਪਹਿਲਾ ਬਣ ਕੇ ਰਹਿ ਜਾਏਗਾ। ਅੱਜ ਦੀ ਵੀਡੀਓ ਵਿੱਚ ਇਹੀ ਕਹਾਂਗਾ। ਅਗਲੀ ਵੀਡੀਓ ਵਿੱਚ ਫਿਰ ਮੈਂ ਤੁਹਾਡੇ ਲਈ ਕੋਈ ਇਹੋ ਜਿਹਾ ਆਨੰਦਮਈ ਨੁਸਖਾ ਲੈ ਕੇ ਆਵਾਂਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।